13 ਸਾਲਾਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਕਥਾ ਸੰਪੂਰਨ ਹੋਈ ਹੈ। ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਵਿਖੇ ਵਿਸ਼ਾਲ ਸਮਾਗਮ ਵੀ ਕੀਤਾ ਗਿਆ। ਦੱਸ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਲੜੀਵਾਰ ਕਥਾ ਦੀ 13 ਸਾਲ ਬਾਅਦ ਸੰਪੂਰਨਤਾ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਵਿਖੇ ਬੜੀ ਸ਼ਰਧਾ, ਸਤਿਕਾਰ ਅਤੇ ਭਗਤੀ ਭਾਵ ਦੇ ਨਾਲ ਕੀਤੀ ਗਈ ਹੈ। ਇਸ ਪਾਵਨ ਮੌਕੇ ਦੇ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਸਥਿਤ ਸ੍ਰੀ ਦਰਬਾਰ ਸਾਹਿਬ ਤੋਂ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਭਾਈ ਕੇਵਲ ਸਿੰਘ ਦੇ ਵੱਲੋਂ ਕਥਾ ਦੀ ਸੰਪੂਰਨਤਾ ਕਰਵਾਈ ਗਈ ਹੈ। ਸਮਾਗਮ ਦੇ ਮੌਕੇ ਸਵੇਰ ਤੋਂ ਹੀ ਗੁਰਦੁਆਰਾ ਸਾਹਿਬ ਵਿਖੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਤੇ ਸੰਗਤਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਦੇ ਵਿੱਚ ਭਾਗ ਲਿਆ ਅਤੇ ਗੁਰਬਾਣੀ ਕੀਰਤਨ ਦਾ ਆਨੰਦ ਮਾਣਿਆ। ਕਥਾ ਦੀ ਸੰਪੂਰਨਤਾ ਮੌਕੇ ਹੈੱਡ ਗ੍ਰੰਥੀ ਭਾਈ ਜਗਬੀਰ ਸਿੰਘ ਦਾ ਭਾਈ ਕੇਵਲ ਸਿੰਘ ਅਤੇ ਸੰਗਤਾਂ ਦੇ ਵੱਲੋਂ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਮੈਨੇਜਰ ਨਿਰਮਲਜੀਤ ਸਿੰਘ ਨੇ ਕੀ ਕੁਝ ਦੱਸਿਆ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰਿਆਵਲੇ, ਜਿਨ੍ਹਾਂ ਸਤਿਗੁਰ ਦੇਖਾ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਮਾਤਾ, ਜਿਨ ਗੁਰੂ ਜਨਿਆ ਮਾਏ। ਉਸ ਮਹਾਂਵਾਕ ਅਨੁਸਾਰ ਇਹ ਧਰਤੀ, ਇਹ ਜਗ੍ਹਾ, ਇਹ ਮੁਕੱਦਸ ਹੋਈ ਹੈ ਜਿੱਥੇ ਗੁਰੂ ਸਾਹਿਬ ਨੇ ਆ ਕੇ ਪਹਿਲੇ ਚਰਨ ਪਾਏ। ਇਸ ਧਰਤੀ ਨੂੰ ਬਹੁਤ ਵੱਡਾ ਗੁਰੂ ਸਾਹਿਬ ਨੇ ਮਾਨ ਮੁਕਤੀ ਦਾ ਜਿਹੜਾ ਦਾਨ ਦਿੱਤਾ ਹੈ, ਉਹ ਬਹੁਤ ਵੱਡੀ ਉਹਨਾਂ ਦੀ ਕਿਰਪਾ ਤੇ ਬਖਸ਼ਿਸ਼ ਹੋਈ ਹੈ। ਕਿਸੇ ਵੀ ਜਗ੍ਹਾ ਤੇ ਕੋਈ ਮੁਕਤੀ ਦਾ ਦਾਨ ਨਹੀਂ ਕਿਸੇ ਨੂੰ ਮਿਲਿਆ। ਇਸ ਜਗ੍ਹਾ ਤੇ ਜਿਨ੍ਹਾਂ ਨੇ ਆਪਾ ਕੁਰਬਾਨ ਕਰਕੇ ਬਹੁਤ ਵੱਡੀ ਸ਼ਹਾਦਤਾਂ ਦਿੱਤੀਆਂ, ਉਸ ਮੁਕੱਦਸ ਜਗ੍ਹਾ ਤੇ ਹਮੇਸ਼ਾ ਗੁਰੂ ਸਾਹਿਬ ਦੇ ਲੜੀਵਾਰ ਪਾਠ ਜਿਹੜੇ ਹੁੰਦੇ ਰਹਿੰਦੇ ਆ, ਜਿਨ੍ਹਾਂ ਦੀ ਅੱਜ ਸਮਾਪਤੀ ਸੰਪੂਰਨਤਾ 13 ਸਾਲਾਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਅੰਮ੍ਰਿਤਸਰ ਤੋਂ ਆਏ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਹੋਰਾਂ ਨੇ ਆ ਕੇ ਉਹਦੇ ਵਿੱਚ ਭਾਗ ਲਿਆ। ਉਹਨਾਂ ਦੇ ਵਿੱਚ ਉਹਨਾਂ ਦੀ ਸਮਾਪਤੀ ਦਾ ਕਥਾ ਕੀਤੀ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਗਿਆਨੀ ਜਗਮੀਤ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਨੇ ਸਾਡੇ, ਉਹਨਾਂ ਦਾ ਵੀ, ਮੈਨੇਜਰ ਸਾਹਿਬ ਦਾ, ਹੋਰ ਸਾਰੇ ਮੈਨੇਜਰ ਸਾਹਿਬ ਜਿਹੜੇ ਸੁਮੇਰ ਸਿੰਘ ਹੋਰੀ, ਸਾਰੀ ਸੰਗਤ, ਇਹ ਸਭਾ ਸੁਸਾਇਟੀਆਂ, ਸਾਰੀ ਮੁਕਤਸਰ ਸਾਹਿਬ ਦੀ ਸੰਗਤ, ਉਹਨਾਂ ਨੂੰ ਅੱਜ ਇਸ ਗੱਲ ਦੀ ਵਧਾਈ ਵੀ ਦਿੰਦੇ ਹਾਂ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਦੀ ਜਿਹੜੀ ਸੰਪੂਰਨਤਾ ਹੋਈ ਹੈ, ਉਹਨਾਂ ਦੇ ਭੋਗ ਪਾਏ ਗਏ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ, ਮੈਂ ਨਿਰਗੁਣਾਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। 40 ਮੁਕਤਿਆਂ ਦਾ ਪਾਵਨ ਸਥਾਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ ਜੋ 2012 ਦੇ ਵਿੱਚ ਆਰੰਭ ਹੋਈ ਸੀ, ਗੁਰੂ ਕਿਰਪਾ ਨਾਲ ਸੰਗਤ ਦੀਆਂ ਅਸੀਸਾਂ ਸਦਕਾ ਇੱਕ ਇੱਕ ਸ਼ਬਦ ਵਿਚਾਰਦਿਆਂ ਹੋਇਆਂ ਇਹ 13 ਸਾਲਾਂ ਦੇ ਬਾਅਦ ਸੰਪੂਰਨਤਾ ਹੋਈ ਹੈ। ਇਸ ਸੰਪੂਰਨਤਾ ਦੇ ਸਮੇਂ ਸਾਡੇ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ। ਬਹੁਤ ਸਾਰੀਆਂ ਇੱਥੋਂ ਦੀਆਂ ਇਲਾਕਿਆਂ ਦੀ ਰਾਜਨੀਤਿਕ ਧਾਰਮਿਕ ਸ਼ਖਸੀਅਤਾਂ ਨੇ ਜਿੱਥੇ ਹਾਜ਼ਰੀ ਲਵਾਈ, ਉੱਥੇ ਵੱਡਾ ਸਹਿਯੋਗ ਸਾਡੇ ਸਤਿਕਾਰਯੋਗ ਮੈਨੇਜਰ ਨਿਰਮਲਜੀਤ ਸਿੰਘ ਜੀ ਹੋਰਾਂ ਦਾ, ਕਿ ਜਿਨ੍ਹਾਂ ਦੇ ਇਸ ਉਪਰਾਲੇ ਦੇ ਸਦਕਾ ਅੱਜ ਦਾ ਜਿਹੜਾ ਇਹ ਕਥਾ ਸੰਪੂਰਨਤਾ ਦਾ ਸਮਾਗਮ ਸੀ, ਬੜੀ ਚੜ੍ਹਦੀ ਕਲਾ ਦੇ ਵਿੱਚ ਇਹ ਸੰਪੂਰਨਤਾ ਹੋ ਕੇ ਅੱਗੇ ਫਿਰ ਕਥਾ ਦੀ ਨਵੀਂ ਆਰੰਭਤਾ ਹੋਈ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸਰੂਪ ਵਿੱਚ ਜੋ ਸਾਨੂੰ ਇਹ ਸਾਡੀ ਆਤਮਾ ਲਈ ਇਹ ਭੋਜਨ, ਇਹ ਥਾਲ ਸਾਡੇ ਵਾਸਤੇ ਪਰੋਸ ਕੇ ਗਏ ਨੇ, ਜ਼ਰੂਰ ਲਾਹਾ ਲਿਆ ਕਰੀਏ ਅੰਮ੍ਰਿਤ ਵੇਲੇ ਦੀ ਇਸ ਕਥਾ ਦਾ। ਤੇ ਖਾਸ ਕਰਕੇ ਹੁਣ ਜੋ ਜਪਜੀ ਸਾਹਿਬ ਦੀ ਆਰੰਭਤਾ ਹੋ ਜਾਣੀ ਹੈ, ਜਿਹਦੇ ਵਿੱਚ ਜੋ ਜਪਜੀ ਸਾਹਿਬ ਜੀ ਦੀ ਬਾਣੀ, ਜੇ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਸਿੰਘਾਂ ਨੇ ਵੀ ਆਪਣੇ ਖੋਪੜ ਲੁਹਾਏ, ਬੰਦ-ਬੰਦ ਕਟਾਏ, ਉਹਨਾਂ ਦਾ ਜ਼ਿਕਰ ਆਉਂਦਾ ਵੀ ਉਹ ਜਪਜੀ ਸਾਹਿਬ ਹੀ ਪੜ੍ਹ ਰਹੇ ਸਨ। ਜਪਜੀ ਸਾਹਿਬ ਕੇਵਲ ਇਸ ਕਰਕੇ ਨਹੀਂ ਹੈ ਕਿ ਜੇ ਸਾਨੂੰ ਕੋਈ ਕਿਸੇ ਸਮੇਂ ਲੋੜ ਹੈ ਤੇ ਉਦੋਂ ਅਸੀਂ 4 ਦਿਨ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ। ਜਪਜੀ ਸਾਹਿਬ ਦੀ ਉਹ ਬਾਣੀ ਹੈ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾ ਦੇਣ ਵਾਲੀ ਹੈ। ਸੋ ਹੁਣ ਜਪਜੀ ਸਾਹਿਬ ਤੋਂ ਕਥਾ ਆਰੰਭ ਹੋ ਚੁੱਕੀ ਹੈ। ਬੇਨਤੀ ਸੰਗਤਾਂ ਨੂੰ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਾਜ਼ਰੀਆਂ ਲਵਾਇਆ ਕਰੀਏ, ਧਿਆਨ ਕਰਕੇ ਜ਼ਰੂਰ ਹਾਜ਼ਰੀਆਂ ਭਰ ਕੇ ਇਹ ਲਾਹਾ ਪ੍ਰਾਪਤ ਕਰੀਏ। ਇਸੇ ਵਾਸਤੇ ਮਹਾਰਾਜ ਕਹਿੰਦੇ ਆ ਵੀ ਹਰ ਕੀਰਤ ਸਾਧ ਸੰਗਤ ਹੈ ਸਿਰਫ ਕਰਮਨ ਕੇ ਕਰਮਾ। ਸਤ ਸੰਗਤ ਵਿੱਚ ਜੁੜ ਬੈਠ ਕੇ ਕੀਤੀ ਗਈ ਪ੍ਰਮਾਤਮਾ ਦੀ ਸਿਫਤ ਸਲਾਹ, ਇਹੀ ਸਭ ਤੋਂ ਵੱਡਾ ਮਹਾਨ ਕਾਰਜ ਹੈ। ਤੇ ਮਹਾਰਾਜ ਸਭ ਨੂੰ ਸੁਮੱਤ ਬਖਸ਼ਣ, ਨਾਮਦਾਨ ਬਖਸ਼ਣ, ਆਪਦੇ ਦਰ ਘਰ ਤੋਂ ਅਸੀਸਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ, ਮੁਕੱਦਸ ਸਥਾਨ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ, ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਜੋ ਗੁਰਬਾਣੀ ਕਥਾ ਵਿਚਾਰ, ਲੜੀਵਾਰ ਕਥਾ ਅੰਮ੍ਰਿਤ ਵੇਲੇ ਹੁੰਦੀ ਹੈ, ਗੁਰਬਾਣੀ ਸ਼ਬਦ ਵਿਚਾਰ, ਜੋ ਪਿਛਲੇ 13 ਸਾਲ ਤੋਂ ਲਗਭਗ ਆਰੰਭ ਸਨ।
ਉਹ ਕਾਰਜ ਮਹਾਨ ਕਿਰਪਾ ਬਖਸ਼ੇ ਦੁਆਰਾ ਗੁਰੂ ਨੇ ਤਰਸ ਕੀਤਾ ਹੈ ਸਾਡੇ ਸਾਰਿਆਂ ਤੇ, ਉਹ ਅੱਜ ਸੰਪੂਰਨਤਾ ਹੋਈ ਹੈ। ਅੰਮ੍ਰਿਤ ਵੇਲੇ ਅਤੀ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਜਗਵੀਰ ਸਿੰਘ ਜੀ, ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ, ਉਹਨਾਂ ਨੇ ਪਾਵਨ ਵਿਚਾਰ ਦੇ ਨਾਲ ਸੰਗਤਾਂ ਦੇ ਨਾਲ ਸਾਂਝ ਪਾਈ ਹੈ। ਪਾਵਨ ਪਵਿੱਤਰ ਸਥਾਨ ਦੇ ਮੈਨੇਜਰ ਸਰਦਾਰ ਨਿਰਮਲਜੀਤ ਸਿੰਘ ਜੀ, ਸਮੁੱਚਾ ਸਟਾਫ ਅਤੇ ਅਤੀ ਸਤਿਕਾਰਯੋਗ ਸਾਡੇ ਸਰਦਾਰ ਮੁਕੇਸ਼ ਸਿੰਘ ਜੀ ਕੌਣੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਨੇ। ਇਲਾਕੇ ਵਿੱਚੋਂ ਸਮੂਹ ਸੰਗਤਾਂ ਬੜੀ ਵੱਡੀ ਪੱਧਰ ਤੇ ਅੰਮ੍ਰਿਤ ਵੇਲੇ ਤੋਂ ਸਾਹਿਬ ਦੇ ਹਜ਼ੂਰ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਅਤੇ ਵਿਸ਼ੇਸ਼ ਤੌਰ ਤੇ ਮੈਨੇਜਰ ਸਰਦਾਰ ਸ਼ੇਰ ਸਿੰਘ ਜੀ ਬਾਦੀਆਂ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਕਰਨ ਸਿੰਘ ਜੀ, ਸਰਦਾਰ ਇਸ ਤਰ੍ਹਾਂ ਕਰਕੇ ਸਾਰੇ ਮੈਨੇਜਰ ਸਾਹਿਬਾਨਾਂ ਨੇ ਵੀ ਹਾਜ਼ਰੀਆਂ ਭਰੀਆਂ ਹਨ। ਸਾਡੇ ਸਾਰੇ ਇਲਾਕੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਆ। ਗੁਰੂ ਨੇ ਸਾਡੇ ਤੇ ਕਿਰਪਾ ਬਖਸ਼ਿਸ਼ ਕੀਤੀ ਹੈ ਤੇ ਸਾਨੂੰ ਇਹ ਸਮਾਗਮ 'ਚ ਹਾਜ਼ਰੀਆਂ ਭਰਨ ਦਾ, ਬਾਣੀ ਸੁਣਨ ਪੜ੍ਹਨ ਦਾ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਅੱਗੇ ਤੋਂ ਵੀ ਇਹ ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਸਾਹਿਬ ਦੇ ਚਰਨਾਂ 'ਚ ਮਹਾਰਾਜ ਕਿਰਪਾ ਕਰੇ, ਭਾਈ ਸਾਹਿਬ ਦੇ ਸੀਸ ਤੇ ਮਿਹਰ ਪ੍ਰਾਪਤ ਰੱਖ ਕੇ ਇਸੇ ਤਰ੍ਹਾਂ ਆਪਣੇ ਦਰ ਦੀ ਸੇਵਾ ਮਾਨ ਸਨਮਾਨ ਵਾਲੇ ਜੀਵਨ ਸਾਰੇ ਸਟਾਫ ਨੂੰ, ਪ੍ਰਬੰਧਕ ਸੇਵਾ ਨੂੰ ਬਖਸ਼ਿਸ਼ ਕਰੇ। ਕੋਟਾਨ ਕੋਟ ਸ਼ੁਕਰ ਪਾਤਸ਼ਾਹ ਜੀ ਦਾ, ਕਲਗੀਧਰ ਗੁਰੂ ਦਾ, ਜਿਨ੍ਹਾਂ ਨੇ ਰਹਿਮਤ ਬਖਸ਼ਿਸ਼ ਕੀਤੀ ਹੈ। ਅੱਜ ਦੁਬਾਰਾ ਫਿਰ ਕਥਾ ਦੀ ਆਰੰਭਤਾ ਹੋ ਚੁੱਕੀ ਹੈ। ਕੋਟਾਨ ਕੋਟ ਸ਼ੁਕਰ ਪਾਤਸ਼ਾਹ ਜੀ ਦਾ, ਸਾਰੀਆਂ ਸੰਗਤਾਂ ਦਾ, ਜਿੰਨੀਆਂ ਵੀ ਸੰਪਰਦਾਵਾਂ, ਮਹਾਂਪੁਰਖ, ਕਾਰ ਸੇਵਾ ਵਾਲੇ ਮਹਾਂਪੁਰਖ ਅਤੇ ਇਸ ਪਾਵਨ ਪਵਿੱਤਰ ਸ਼ਹਿਰ ਦੀਆਂ ਸੁਸਾਇਟੀਆਂ।